ਠੀਕ ਹੈ।
ਤੇ
ਮੈਂ ਜਿਹੜੀ ਗੱਲ ਤੁਸੀਂ ਤੁਸੀਂ ਦੁਨੀਆ ਦੀ ਦਸ਼ਾ ਦੇਖ ਲਈ ਆ, ਦੁਨੀਆ ਘੁੰਮਾ, ਤੁਸੀਂ ਉਹਦੀ ਵੀ ਗੱਲ ਕੀਤੀ, ਜਗਿਆਸਾ ਦੀ ਬਾਤ ਦੀ ਗੱਲ ਕਰ ਲਈ, ਉੱਥੇ ਵੀ ਕੀਤੀ ਆ।
ਹੂੰ
ਇਹ ਸਾਰਾ ਕੁਛ ਨੂੰ ਜੋ ਸਿੱਖੀ ਦੇ ਵਿੱਚ ਚੱਲ ਰਿਹਾ ਹੁਣ, ਕਿਉਂਕਿ ਸਿੱਖ ਚਿੰਤਤ ਹੈ ਦੁਨੀਆ ਭਰ 'ਚ ਜਿੱਥੇ ਵੀ ਬੈਠਾ, ਅਧਿਆਤਮਿਕ ਵਿਰਸੇ ਨਾਲ ਵੀ ਜੁੜਨਾ ਚਾਹੁੰਦਾ ਹੈ।
ਹੂੰ
ਅਸੀਂ ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ ਕਈ ਵਾਰੀ ਆਪਣੇ ਆਪ ਨੂੰ ਬੜੇ ਪਛੜੇ ਜਿਹਾ ਕਈ ਵਾਰੀ ਮਹਿਸੂਸ ਕਰੀਦਾ ਹੈ ਸਾਰੇ ਨੇ। ਤੁਸੀਂ ਸਾਰੀ ਦਸ਼ਾ ਤੁਸੀਂ ਦੇਖੀ ਆ, ਕੀ ਦਿਸ਼ਾ ਦੇਣੀ ਚਾਹੋਗੇ ਥੋੜੇ ਸ਼ਬਦਾਂ 'ਚ ਅਖੀਰ ਦੇ ਵਿੱਚ?
ਉਹਦੇ ਵਿੱਚ ਇਸ ਤਰ੍ਹਾਂ ਭਾਈ ਸਾਹਿਬ ਜੀ, ਚਿੰਤਾ ਦੀ ਕੋਈ ਬਹੁਤੀ ਲੋੜ ਨਹੀਂ, ਕਿਉਂਕਿ ਸਿੱਖ ਕੌਮ ਦੀ ਅਜੇ ਉਮਰ ਸਾਰੀਆਂ ਕੌਮਾਂ ਨਾਲੋਂ ਬੜੀ ਘੱਟ ਹੈ।
ਜੀ। ਜੀ।
ਜਦੋਂ ਉਮਰ ਇੰਨੀ ਉਮਰ ਵਿੱਚੋਂ ਕੌਮਾਂ ਲੰਘਦੀਆਂ ਨੇ, ਉਦੋਂ ਇਸ ਸੰਘਰਸ਼ ਤੇ ਪ੍ਰੋਬਲਮ, ਰੁਕਾਵਟਾਂ ਜ਼ਰੂਰ ਆਉਂਦੀਆਂ ਨੇ।
ਜੀ।
ਅਸਲ ਵਿੱਚ ਰੁਕਾਵਟਾਂ ਹੀ ਉਹਨੂੰ ਵੱਡਿਆਂ ਕਰਦੀਆਂ ਨੇ, ਭਾਵੇਂ ਉਹ ਲੱਗਦਾ ਹੈ।
ਜੀ।
ਅਸੀਂ ਚਿੰਤਾ ਤੋਂ ਤਾਂ ਹੋ ਜਾਂਦੇ ਹਾਂ ਵੀ ਕਈ ਵਾਰੀ ਅਸੀਂ ਆਪਣੇ ਤੌਰ ਤੇ ਦੁਨੀਆ ਨੂੰ ਵੇਖਣ ਲੱਗ ਪੈਂਦੇ ਹਾਂ।
ਜੀ।
ਇਸ ਲਈ ਜਿਹੜੇ ਲੋਕ ਇਹ ਵੀ ਬਹੁਤਾ ਕਹਿੰਦੇ ਵੀ ਕੌਮ ਨੂੰ ਬੜਾ ਖਤਰਾ, ਉਹਨਾਂ ਬਾਰੇ ਹੁਣ ਮੈਂ ਤੁਸੀਂ ਜਾਣਦੇ ਵੀ ਕਿਉਂ ਖਤਰਾ ਕੌਮ ਨੂੰ ਨਹੀਂ ਹੁੰਦਾ, ਉਹਨਾਂ ਨੂੰ ਹੁੰਦਾ।
ਲੀਡਰਾਂ ਦਾ ਖਤਰਾ।
ਹਾਂ, ਤੇ ਕੋਈ ਖਤਰਾ ਨਹੀਂ, ਗੁਰੂ ਸਾਹਿਬ ਉੱਤੇ ਖੜੇ ਨੇ, ਹਰ ਇੱਕ ਕੰਮ ਹੋ ਰਿਹਾ ਤਰੀਕੇ ਦੇ ਨਾਲ।
ਜੀ। ਜੀ।
ਜਦੋਂ ਸਮਾਂ, ਕਿਸੇ ਵੀ ਚੀਜ਼ ਦਾ ਸਮਾਂ ਹੁੰਦਾ, ਵੇਖੋ ਭਾਵੇਂ ਕਿੰਨਾ ਸਿਆਣਾ ਜ਼ਿਮੀਂਦਾਰ ਹੈ, ਕਣਕ ਨੇ ਪੱਕਣਾ ਤਾਂ ਉਦਣ ਹੀ ਜਦੋਂ ਉਹਦਾ ਟਾਈਮ ਆਉਣਾ।
ਜੀ।
ਹਾਂ, ਸਾਡਾ ਹੀ ਫਰਜ਼ ਬਣਦਾ ਉਹਨੂੰ ਪਾਣੀ ਪਾਉਣਾ, ਗੋਡੀ ਇਹ ਕਰਨੀ। ਸਾਨੂੰ ਜਾਗਣ ਦੀ ਤੇ ਪੜ੍ਹਨ ਦੀ ਬੜੀ ਲੋੜ ਹੈ, ਜਿਹੜੀ ਵੱਡੀ ਗੱਲ ਹੈ। ਸਾਡੀ ਕੌਮ ਦਾ ਇੱਕ ਨੁਕਸ ਹੈ, ਨੁਕਸ ਵੀ ਤਾਂ ਪਿਆ ਹੈ। ਮੈਂ ਸਮਝਣਾ, ਛੋਟੀ ਜਿਹੀ ਮੈਂ ਤੁਹਾਨੂੰ ਗੱਲ ਦੱਸਦਾ, ਔਸਤਨ ਇੱਕ ਪਾਸੇ ਭਗਤੀ ਮਾਰਗ, ਵਿਵੇਕ ਬੁੱਧੀ ਤੇ ਸ਼ਸਤਰ ਦੀ ਗੱਲ ਚੱਲਦੀ ਹੈ।
ਜੀ।
ਜਦੋਂ ਅਸੀਂ ਸਿੱਖ ਇਤਿਹਾਸ ਨੂੰ ਵੇਖਦੇ ਹਾਂ, ਦੋ ਸੌ ਚਾਲੀ ਸਾਲ ਦਾ ਗੁਰੂ ਗੁਰੂ ਸਾਹਿਬ ਦਾ ਟਾਈਮ ਹੈ, ਦਸ ਗੁਰੂਆਂ ਦਾ।
ਜੀ ਜੀ।
ਦੋ ਸੌ ਚਾਲੀ ਸਾਲਾਂ ਦੇ ਵਿੱਚੋਂ ਗੁਰੂ ਸਾਹਿਬ ਨੇ, ਕਲਗੀਧਰ ਪਾਤਸ਼ਾਹ ਨੇ ਜੰਗ ਕੀਤੇ ਨੇ ਚੌਦਾਂ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਚਾਰ ਜੰਗ ਕੀਤੇ ਨੇ। ਜੇ ਤੁਸੀਂ ਉਸ ਜੰਗ ਦੇ ਟਾਈਮ ਨੂੰ, ਜਦੋਂ ਜੰਗ ਦੇ ਵਿੱਚ ਲੀਨ ਰਹੇ ਨੇ, ਜੇ ਸਾਰਾ ਟਾਈਮ ਜੋੜੋ ਤੇ ਮੇਰਾ ਖਿਆਲ ਹੈ ਸਾਰਾ ਜ਼ਿਆਦਾ ਤੋਂ ਜ਼ਿਆਦਾ ਵੀਹ ਸਾਲ ਬਣੇਗਾ।
ਜੀ। ਸਾਰੇ ਜੰਗਾਂ ਦਾ ਵੀਹ ਸਾਲ, ਬਿਲਕੁਲ ਬਿਲਕੁਲ ਕੋਈ ਸ਼ੱਕ ਨਹੀਂ।
ਔਸਤਨ ਸਾਰੇ ਜੰਗਾਂ ਨੂੰ ਜੋੜ ਲਈ ਦੋ ਸੌ ਚਾਲੀ ਸਾਲਾਂ ਵਿੱਚੋਂ ਗੁਰੂ ਜੋਤ ਵੀਹ ਸਾਲ ਮਾਰਸ਼ਲ ਰਹੀ ਏ, ਹਥਿਆਰ ਫੜ ਕੇ ਤੁਰਦੀ ਏ।
ਜੀ।
ਤੁਸੀਂ ਉਹਦੀ ਪਰਸੈਂਟੇਜ ਲਾ ਲਓ ਵੀ ਦੋ ਸੌ ਚਾਲੀ ਦਾ ਕਿੰਨੇ ਪਰਸੈਂਟ ਬਣਦਾ, ਉਹਦਾ ਤਕਰੀਬਨ ਵੀਹਵੇਂ ਤੋਂ ਵੀ ਜ਼ਿਆਦਾ ਹਿੱਸਾ ਬਣਦਾ, ਉਹ ਵੀਹਵਾਂ ਹਿੱਸਾ ਬਣਦਾ
ਜੀ। ਹੂੰ ਠੀਕ ਜੀ।
ਹੁਣ ਜਦੋਂ ਅਸੀਂ ਆਪਣੀ ਸਟੇਜ ਦੀ ਅਨਾਉਂਸ ਵੇਖਦੇ ਹਾਂ, ਉੱਥੋਂ ਅਸੀਂ ਬੋਲ ਰਹੇ ਹਾਂ ਸਾਰੇ ਜਣੇ, ਇੱਥੇ ਕੀ ਹੋ ਰਿਹਾ? ਅਸੀਂ ਇੱਥੇ ਪਚਾਨਵੇਂ ਪਰਸੈਂਟ ਜੰਗ ਦੀ ਗੱਲ ਕਰਨੇ ਆ ਤੇ ਪੰਜ ਪਰਸੈਂਟ ਵਿਚਾਰ ਦੀ ਗੱਲ ਕਰਦੇ ਜਾਂ ਗੁਰੂ ਸਾਹਿਬ ਦੇ ਅਧਿਆਤਮ ਦੀ ਗੱਲ ਕਰਨੇ ਆ।
ਜੀ।
ਅਧਿਆਤਮ ਤਾਂ ਸਾਡੇ ਦੂਜੇ ਕੱਢ ਕੇ ਲੈ ਗਏ ਲੋਕ ਪੜ੍ਹ ਪੜ੍ਹ ਕੇ ਬਾਣੀ। ਸਾਨੂੰ ਜੇ ਪੁੱਛਿਆ ਜਾਵੇ ਵੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦਾ ਕੀ ਆਧਾਰ, ਕੀ ਮੀਨਿੰਗ ਕੀ ਹੈ, ਮੇਰੇ ਖਿਆਲ ਨਹੀਂ ਸਾਨੂੰ ਕੋਈ ਅਸੀਂ ਦੱਸ ਨਹੀਂ ਸਕਾਂਗੇ। ਇਹਦਾ ਕਾਰਨ ਹੈ ਅਸੀਂ ਕਿਉਂਕਿ ਇਹ ਜਿਹੜਾ ਮਾਈਕ ਹੈ, ਜਿਹੜੀ ਸਟੇਜ, ਇੱਥੋਂ ਲੋਕਾਂ ਦੇ ਦਿਮਾਗ ਵੀ ਖਰਾਬ ਜਾ ਰਹੀ ਹੈ। ਜਦੋਂ ਤੁਸੀਂ ਉਹਨਾਂ ਨੂੰ ਨੱਬੇ ਪਰਸੈਂਟ ਮਾਰਸ਼ਲ ਹੀ ਦਿਨ ਰਾਤ ਸੁਣਾਈ ਜਾਂਦੇ ਹੋ, ਸੇਕ ਦੇਈ ਜਾਂਦੇ ਹੋ, ਸੇਕ ਦੇਈ ਜਾਂਦੇ ਹੋ, ਜਿੱਥੇ ਇਹ ਚੀਜ਼ ਜਿਹੜੀ ਫਿਰ ਵਿਚਾਰ ਘਟ ਜਾਂਦੀ ਉੱਥੇ।
ਇਸ ਲਈ ਸਾਡੀ ਕੌਮ ਨੂੰ ਮੈਂ ਸਮਝਦਾ ਉਹ ਕੁਰਬਾਨੀਆਂ ਨੇ, ਚੰਗੀ ਗੱਲ ਹੈ। ਅਸੀਂ ਦੇਸ਼ ਦੀ ਆਜ਼ਾਦੀ ਵਿੱਚ ਤਰਾਨਵੇਂ ਪਰਸੈਂਟ ਕੁਰਬਾਨੀਆਂ ਬੜੀ ਵੱਡੀ ਗੱਲ, ਛੋਟੀ ਨਹੀਂ ਪਰ ਮੈਨੂੰ ਇੱਕ ਗੱਲ ਸਮਝ ਚ ਆਉਂਦੀ, ਸਾਨੂੰ ਇਹਦੇ ਉੱਤੇ ਹੁਣ ਵਿਚਾਰ ਕਰ ਲੈਣੀ ਚਾਹੀਦੀ ਹੈ ਵੀ ਕਿਤੇ ਤੁਹਾਨੂੰ ਵਾਰ-ਵਾਰ ਸੇਕ ਦੇ ਕੇ ਕੁਰਬਾਨੀਆਂ ਕਰਾ ਲਈਆਂ ਜਾਂਦੀਆਂ ਨੇ ਤੇ ਬਾਅਦ ਵਿੱਚ ਕੁਰਬਾਨੀਆਂ ਦਾ ਮੁੱਲ ਵੱਟ ਕੇ ਤੇ ਕੋਈ ਬੰਦਾ ਲੈ ਜਾਂਦਾ।
ਜੀ। ਜੀ। ਤੁਹਾਡੇ ਤੋਂ ਵਿਚਾਰ ਖੋਹ ਲਈ ਜਾਂਦੀ ਆ, ਤੇ ਤੁਹਾਡੇ ਹੱਥ 'ਚ ਤਲਵਾਰ ਫੜਾਤੀ ਜਾਂਦੀ ਆ।
ਵਿਚਾਰ ਤਲਵਾਰ ਫੜਾਤੀ ਜਾਂਦੀ, ਤਲਵਾਰ ਫੜਨੀ ਸੀ ਕਿਸੇ ਮਕਸਦ।
ਪਰ ਵਿਚਾਰ ਦੇ ਨਾਲ।
ਤੁਸੀਂ ਵੇਖੋ, ਪੰਜ ਗੁਰੂ ਸਾਹਿਬਾਨ ਨੇ ਵਿਚਾਰਧਾਰਾ ਦਾ ਪਲੇਟਫਾਰਮ ਦਿੱਤਾ। ਪੰਜਵੇਂ ਪਾਤਸ਼ਾਹ ਨੇ ਸ਼ਾਂਤਮਈ ਸ਼ਹੀਦੀ ਦਿੱਤੀ ਤੇ ਛੇਵੇਂ ਨੇ ਸ਼ਸਤਰ ਫੜਿਆ।
ਜੀ।
ਲੋੜ ਪਈ ਨਾ, ਸ਼ਸਤਰ ਦਾ ਕਾਰਨ ਬਣ ਗਿਆ ਫੜਨ ਦਾ, ਫੜਿਆ ਤੇ ਕੰਮ ਕੀਤਾ ਉਹਨਾਂ ਨੇ।
ਬਿਲਕੁਲ। ਜੀ।
ਸੱਤਵੇਂ ਪਾਤਸ਼ਾਹ ਫਿਰ ਸ਼ਾਂਤ ਹੋ ਗਏ, ਫਿਰ ਅੱਠਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ ਨੇ ਇੱਕ ਸਿਧਾਂਤ ਦਿੱਤਾ ਵੀ ਕੋਲ ਰੱਖਣੇ ਨੇ, ਛੱਡਣੇ ਨਹੀਂ।
ਜੀ।
ਇਸ ਲਈ ਬਾਈ ਸੌ ਘੋੜਸਵਾਰ ਵੀ ਰੱਖਿਆ। ਪਰ ਜਿਹੜੇ ਛੇਵੇਂ ਪਾਤਸ਼ਾਹ ਰੋਜ਼ ਜੰਗ ਕਰਦੇ ਨੇ, ਉਹ ਕਹਿੰਦੇ ਨੇ ਗੁਰੂ ਹਰਿਰਾਏ ਸਾਹਿਬ ਨੂੰ ਵੀ ਬੇਟਾ ਤੁਸੀਂ ਸ਼ਸਤਰ ਤੇ ਘੋੜੇ ਜ਼ਰੂਰ ਰੱਖਣੇ, ਪਰ ਜੰਗ ਨਹੀਂ ਕਰਨਾ।
ਜੀ।
ਇਸ ਸਿਧਾਂਤ ਨੂੰ ਸਮਝੋ।
ਬਿਲਕੁਲ।
ਉਹ ਜਿਹੜੀ ਗੁਰੂ ਹਰਿਰਾਏ ਸਾਹਿਬ ਦੀ ਜਦ ਜੀਵਨ ਕਾਲ, ਉਹ ਸਾਡੇ ਲਈ ਸਦਾ ਕੰਮ ਦੇਣ ਵਾਲਾ ਵੀ ਤੁਸੀਂ ਸ਼ਸਤਰ ਕੋਲ ਰੱਖਣਾ, ਛੱਡਣਾ ਨਹੀਂ।
ਜੀ।
ਤੁਹਾਡੇ ਅੰਦਰ ਸ਼ਸਤਰ ਦੀ ਜੰਗ ਤੇ ਤੁਹਾਡੇ ਇਹ ਸਾਰਾ ਕੁਝ ਰਹਿਣਾ ਚਾਹੀਦਾ,
ਜੀ।
ਪਰ ਤੁਸੀਂ ਇਹਦੀ ਐਵੇਂ ਬਿਨਾਂ ਕੰਮ ਤੋਂ ਜਿੱਥੇ ਜੀ ਕੀਤਾ ਵਰਤੋਂ ਨਹੀਂ ਕਰਨੀ।
ਕਿਸੇ ਬਿਨਾਂ ਜੰਗ ਦਾ ਕਾਰਨ ਨਹੀਂ ਤੁਸੀਂ ਬਣਨਾ, ਸਿੱਧੀ ਗੱਲ।
ਕਾਰਨ ਵੀ ਉਹ ਤਾਂ ਇੱਕ ਸਮਾਂ ਆ ਗਿਆ ਅਖੀਰ ਤੇ ਵੀ ਤੁਹਾਡਾ ਹੋਰ ਕੋਈ ਚੱਲ ਨਹੀਂ ਰਿਹਾ, ਉਦੋਂ ਤੁਸੀਂ ਕਰਨਾ। ਤਾਂ ਵੇਖੋ ਅੱਗੇ ਚੱਲਦਾ ਗਿਆ, ਨੌਵੇਂ ਪਾਤਸ਼ਾਹ ਨੇ ਸ਼ਹੀਦੀ ਦਿੱਤੀ, ਫਿਰ ਦਸਵੇਂ ਪਾਤਸ਼ਾਹ ਨੇ ਸ਼ਸਤਰ ਫੜੇ। ਇਹ ਇੱਕ ਸਾਨੂੰ ਚੀਜ਼ ਦੱਸ ਰਹੀ ਹੈ ਕਿ ਤੁਸੀਂ ਵਿਚਾਰ ਤੋਂ ਕੰਮ ਲਵੋ, ਹੋਸ਼ ਤੋਂ ਵੀ ਕੰਮ ਲਵੋ ਤੇ ਜੋਸ਼ ਤੋਂ ਵੀ ਲਵੋ। ਇਸ ਲਈ ਸਾਨੂੰ ਅੱਜ ਜਿਹੜਾ ਸਟੇਜੀ ਪ੍ਰਚਾਰ ਹੈ, ਅਸੀਂ ਕੁਝ ਤੇ ਸਾਡੇ ਵੀ ਨੁਕਸ ਨੇ, ਅਸੀਂ ਲੋਕਾਂ ਤੋਂ ਜੈਕਾਰੇ ਛਡਾਉਣ ਵਾਸਤੇ ਵੱਡੇ ਵੱਡੇ ਗਰਮ ਮਸਾਲੇ ਲਾ ਕੇ ਠੋਕ ਦਿੰਦੇ ਹਾਂ। ਪੜ੍ਹਿਆ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ਬਦ, ਦੋ ਮਿੰਟਾਂ ਜਿਹਦੀ ਕਥਾ ਕਰਨੀ ਹੈ ਤੇ ਪੰਤਾਲੀ ਮਿੰਟ ਘੋੜੇ ਤੇ ਚੜ੍ਹੇ ਰਹੇ ਤੇ ਬਾਅਦ ਵਿੱਚ ਫਤਿਹ ਬੁਲਾਤੀ। ਉਹ ਜਿਹੜਾ ਚੌਦਾਂ ਸੌ ਤੀਹ ਦੇ ਅੰਕਾਂ ਦੇ ਬਾਪੂ ਬੈਠਾ, ਉਹਦੀ ਗੱਲ ਕਿੰਨੇ ਕਰਨੀ? ਉਹਦੇ 'ਚ ਅਸੀਂ ਮੈਂ ਸਮਝਦਾ ਵੀ ਸਾਨੂੰ ਲੋੜ ਹੈ ਇਸ ਟਾਈਮ ਕਿ ਆਪਾਂ ਚੌਦਾਂ ਸੌ ਤੀਹ ਅੰਗਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਿਹੜਾ ਸਿਧਾਂਤ ਕੱਲਾ ਵਿੱਦਿਆ ਨਹੀਂ, ਉਹ ਉਹਦੇ ਵਿੱਚ ਬੜਾ ਆਨੰਦ ਹੈ,
ਜੀ।
ਉਹਨੂੰ ਪਹਿਲਾਂ ਅੰਦਰ ਲਿਆਈਏ ਤੇ ਜਦੋਂ ਸਿੱਖ ਸੰਤ ਹੋਵੇਗਾ ਫਿਰ ਸਿਪਾਹੀ ਬਣਨ ਲੱਗਿਆ ਦੇਰ ਨਹੀਂ ਲੱਗਦੀ। ਤੇ ਉਹਦੀ ਇੱਕੋ ਹੀ ਚੋਟ, ਭਾਵੇਂ ਅਸੀਂ ਹਜ਼ਾਰਾਂ ਮਾਰ ਲਈ ਸਿਪਾਹੀ ਬਣ ਕੇ, ਜਦੋਂ ਉਹਨੇ ਇੱਕੋ ਹੀ ਚੋਟ ਮਾਰਤੀ ਉਹ ਕੰਮ ਦੇ ਗਈ।
ਬਿਲਕੁਲ ਜੀ, ਜੀ।
ਇਸ ਲਈ ਇਹ ਸਾਨੂੰ ਜਿਹੜਾ ਇਹ ਬੈਲੈਂਸ ਜਿਹੜਾ ਪੈਦਾ ਕਰਨਾ ਚਾਹੀਦਾ। ਇਹ ਮੇਰੇ ਵੱਲੋਂ ਜਿੰਨੀ ਕੁ ਮੈਨੂੰ ਸੋਝੀ ਹੈ।
ਹਾਂਜੀ।